ਬਾਈ ਜੀ, ਕੀ ਨਾਮ ਆ ਤੁਹਾਡਾ, ਕੀ ਝਗੜਾ ਹੈ, ਕੀ ਲੜਾਈ ਹੈ, ਸਾਰਾ ਵਿਸਤਾਰ ਸਹਿਤ ਦੱਸੋ।
ਮੇਰਾ ਨਾਮ ਜੀ ਲਵਜੀਤ ਸਿੰਘ ਹੈ ਜੀ, ਸਨ ਆਫ ਬਲਵਿੰਦਰ ਸਿੰਘ, ਬਹੌਨੇ ਪਿੰਡ ਦਾ ਮੈਂ ਵਾਸੀ ਹਾਂ ਜੀ, ਜ਼ਿਲ੍ਹਾ ਮੇਰਾ ਮੋਗਾ ਹੈ ਜੀ। ਅਤੇ ਵਿਵਾਦ ਮੇਰਾ ਮੇਰੀ ਘਰ ਵਾਲੀ ਨਾਲ ਆ ਜੀ, ਝਗੜਾ ਸੀਗਾ ਸਾਡਾ ਕਾਫੀ ਲੰਮੇ ਸਮੇਂ ਤੋਂ ਜੀ। ਅਤੇ ਮੇਰੀ ਘਰ ਵਾਲੀ ਪਿੰਡ ਧਿਆੜਾ, ਜ਼ਿਲ੍ਹਾ ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੀ ਰਹਿਣ ਵਾਲੀ ਹੈ ਜੀ। ਮੇਰਾ ਸੱਸ ਜੋ ਕਿ ਮੰਨ ਲਾ ਮੇਰੀ ਮੌਜੂ ਮ- ਮੌਜੂਦਗੀ ਤੋਂ ਬਿਨਾਂ ਉਹਨਾਂ ਨੂੰ ਬਾਹਰ ਭੇਜਤਾ ਜੀ ਮੇਰੇ ਨਾਲ। ਅਤੇ ਪੰਜ ਸਾਲ ਛੇ ਸਾਲ ਹੋ ਗਏ ਜੀ ਮੇਰੀ ਮੈਰਿਜ ਹੋਈ ਨੂੰ। ਅਤੇ ਉਹ ਮੇਰੇ ਨਾਲ ਮੰਨ ਲਾ ਕਿ ਹਰ ਵਾਰੀ ਲੜਾਈ ਝਗੜਾ ਕਰਦੇ ਆ ਜੀ। ਅਤੇ ਮੈਨੂੰ ਮੇਰੇ ਬੱਚੇ ਨੂੰ ਮੈਥੋਂ ਦੂਰ ਕੀਤਾ ਹੋਇਆ ਜੀ। ਅਤੇ ਮੈਨੂੰ ਨਾ ਤਾਂ ਬੱਚੇ ਨਾਲ ਮਿਲਣ ਦੇ ਰਹੇ ਆ ਜੀ, ਅਤੇ ਚੋਰੀ ਘਰ ਵਾਲੀ ਨੂੰ ਬਾਹਰ ਤੋਰਤਾ ਜੀ। ਦੁਬਈ ਤਿੰਨ ਮਹੀਨਿਆਂ ਦੇ ਟੂਰਿਸਟ ਵੀਜ਼ੇ ਲਈ ਜਾਂਦੇ ਆ ਜੀ। ਉੱਥੇ ਕੋਈ ਹੋਟਲ ਲੈਣ ਦਾ ਕੰਮ ਆ ਜੀ, ਉਹਦੇ ਵਿੱਚ ਪਤਾ ਨਹੀਂ ਕੀ ਮਤਲਬ ਕੰਮ ਕਰਦੇ ਆ ਜੀ ਇਹ ਗਲਤ।
ਜਿਹੜੀ ਤੁਹਾਡੀ ਪਤਨੀ ਆ, ਤੁਹਾਡੇ ਕਹਿਣੇ ਤੋਂ ਬਾਹਰ ਹੋ ਕੇ ਬਾਹਰ ਗਈ ਹੈ?
ਹਾਂਜੀ ਹਾਂਜੀ ਸਰ, ਮੇਰੇ ਕਹਿਣੇ ਤੋਂ ਦਰਅਸਲ ਹੋ ਕੇ ਬਾਹਰ ਗਈ ਹੈ ਜੀ ਉਹ। ਮੇਰੀ ਸੱਸ ਨੇ ਚੋਰੀ ਚੜ੍ਹਾਈ ਹੈ ਜੀ ਮੇਰੇ ਤੋਂ ਬਿਨਾਂ ਪੁੱਛੇ। ਜਦੋਂ ਮੈਂ ਉਹਨਾਂ ਨੂੰ ਰੋਕਣ ਲਈ ਗਿਆ ਪਿੰਡ ਧਿਆੜੇ 'ਚ ਜੀ, ਅਤੇ ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ ਜੀ ਅਤੇ ਮੇਰੇ ਬੱਚੇ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ, ਦੋ ਮਹੀਨੇ ਹੋ ਗਏ ਜੀ। ਅਤੇ ਬੰਦਿਆਂ ਨੇ ਇਕੱਠੇ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਜੀ ਉੱਥੇ। ਅਤੇ ਮੈਂ ਪ੍ਰਸ਼ਾਸਨ ਤੋਂ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਤੁਸੀਂ ਪਰਿਵਾਰਕ ਮੈਂਬਰ ਇਕੱਤਰ ਹੋਏ ਹੋ ਜੀ, ਕੀ ਕਾਰਨ ਹੈ, ਕੀ ਰੌਲਾ ਹੈ, ਦੱਸੋ ਤੁਸੀਂ ਵਿਸਤਾਰ ਸਹਿਤ।
ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇਹ ਸਾਡਾ ਬੇਟਾ ਲਵਜੀਤ ਸਿੰਘ, ਸੀਮਾ ਰਾਣੀ ਸਾਡੀ ਨੂੰਹ ਆ ਜੀ। ਅਸੀਂ ਮਤਲਬ ਪੰਜ ਛੇ ਸਾਲ ਤੋਂ ਵਿਆਹ ਕੇ ਲਿਆਂਦੀ ਆ, ਤਿੰਨ ਢਾਈ ਸਾਲ ਸਾਡੇ ਨਾਲ ਬਹੁਤ ਵਧੀਆ ਰਹੀ ਆ, ਵਧੀਆ ਰਹੀ ਆ। ਅੱਛਾ ਰੋਟੀ ਪਾਣੀ, ਸਾਡੇ ਮਾਤਾ ਜੀ ਬਜ਼ੁਰਗ ਆ, ਮੇਰੇ ਘਰ ਵਾਲਾ ਬਜ਼ੁਰਗ ਆ, ਵਧੀਆ ਰਹੀ ਆ। ਜਾਣੀ ਕਿ ਦੋ ਕੁ ਸਾਲਾਂ ਤੋਂ ਸਾਨੂੰ ਤੰਗ ਪਰੇਸ਼ਾਨ ਕਰ ਰਹੀ ਆ, ਬਈ ਮਾਂ ਦੇ ਮਗਰ ਲੱਗਦੀ ਆ ਹਰ ਗੱਲ ਨਾਲ। ਥਾਣਿਆਂ 'ਚ ਕਿੰਨੇ ਵਾਰੀ ਹੋਇਆ, ਗਿੱਦੜਵਿੰਡੀ ਸਾਨੂੰ ਬੁਲਾਇਆ ਗਿਆ, ਸਾਡੇ ਪਿੰਡ ਦਾ ਸਰਪੰਚ ਸਾਹਿਬ ਵੀ ਗਏ ਬਹੌਨਾ ਨਗਰ ਦੇ, ਅਤੇ ਬਹੁਤ ਜ਼ਿਆਦਾ ਬੋਲੀ, ਕਹਿੰਦੀ ਵੀ ਮੈਂ ਰੋਟੀ ਤਾਂ ਦੇਣੀ ਨਹੀਂ, ਰੋਟੀ ਤਾਂ ਕਹਿੰਦੀ ਤੇਰੀ ਕੁੜੀ ਦਊਗੀ, ਤੂੰ ਦੇਈਂ ਰੋਟੀ। ਅਤੇ ਮੈਨੂੰ ਜਗ੍ਹਾ ਭਾਲਦੀ ਆ। ਕਦੇ ਹੁਣ ਇਹਦੀ ਮਾਂ ਨੇ ਮੇਰੇ ਬੇਟੇ ਤੋਂ ਚੋਰੀ ਚੜ੍ਹਾਈ ਆ, ਦੁਬਈ ਗਈ ਆ, ਦੇਹ ਵਪਾਰ ਦੇ ਧੰਦੇ 'ਚ ਘੱਲੀਆਂ ਕੁੜੀਆਂ, ਕੁੜੀਆਂ ਚਾਰੇ ਹੀ ਘੱਲ ਰਹੀ ਆ ਜੀ ਉਹ। ਹੋਰ ਵੀ ਕੁੜੀਆਂ ਬਹੁਤ ਘੱਲੀਆਂ, ਮੇਰੀ ਬੇਟੀ ਨੂੰ ਵੀ ਕਹਿ ਤਾ ਸੀਗਾ, ਅਤੇ ਮੇਰੀ ਬੇਟੀ ਦਾ ਤਾਂ ਚਲੋ ਨਹੀਂ ਬਣਿਆ, ਅਸੀਂ ਨਹੀਂ ਮਨ੍ਹਾ ਕਰਤਾ। ਅਤੇ ਬਸ ਉਹਦਾ ਨਾ ਇੱਦਾਂ ਦਾ ਹੀ ਕੰਮ ਚੱਲ ਰਿਹਾ ਵਾ। ਦੇਖੋ ਅਸੀਂ ਕਹਿਣਾ ਨਹੀਂ ਚਾਹੁੰਦੇ ਇਹ ਗੱਲ ਆ ਬਈ ਅਸੀਂ ਕਹਿੰਦੇ ਹਾਂ ਦੇਖੋ ਬੱਚੇ, ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਕਹਿੰਦੀ ਮੰਮੀ ਮੈਂ ਆ ਗਈ। ਆਪਣੀ ਮੈਡਮ ਅਫਸਰ ਹੈਗੀ ਆ ਮਹਿਣੇ ਤੋਂ, ਉਹਨਾਂ ਨੇ ਸਾਨੂੰ ਫੋਨ ਤੇ ਗੱਲਬਾਤ ਕੀਤੀ ਬਈ ਮਾਤਾ ਜੀ ਤੁਹਾਡੀ ਨੂੰਹ ਘਰੇ ਆਉਂਦੀ ਆ। ਅਸੀਂ ਕਿਹਾ ਕੋਈ ਗੱਲ ਨਹੀਂ, ਆ ਜਾਣ ਦਿਓ। ਬੱਚਾ ਲੈ ਕੇ ਚੁਬਾਰੇ ਤੇ ਕਮਰਾ ਦਿੱਤਾ, ਨੀਚੇ ਇੱਕ ਰੂਮ ਦਿੱਤਾ, ਬਹੁਤ ਵਧੀਆ ਰਹਿੰਦੇ ਆ। ਮਾੜੀ ਮਾੜੀ ਗੱਲ ਤੇ ਬਾਹਰ ਜਾਣ ਪਿੱਛੇ ਬੇਟੇ ਨਾਲ ਲੜਾਈ ਝਗੜਾ ਹੋ ਗਿਆ। ਬੱਚਾ ਬੇਟਾ ਮੇਰਾ ਬੇਟਾ ਚੱਕ ਕੇ ਮੇਰੇ ਕੱਪੜੇ ਵਾਲੀ ਦੁਕਾਨ ਤੇ ਛੱਡ ਗਿਆ, ਉੱਥੋਂ ਜਾ ਕੇ ਬੱਚਾ ਲੈ ਗਈ ਚੋਰੀ। ਇਹਨੇ ਟੇਚੀ ਭਰ ਕੇ ਦੋ ਦਿਨ ਜੀ ਸਾਡੇ ਦੁਕਾਨ ਤੇ ਰੱਖੇ ਆ। ਸਾਡੇ ਪੁੱਛਿਆ ਜਾਵੇ, ਅਸੀਂ ਉਹ ਵੀ ਮੌਜੂਦ ਕਰਵਾਵਾਂਗੇ। ਤਾਂ ਚੋਰੀ ਗਈ ਆ। ਅਸੀਂ ਇਸ ਗੱਲ ਦੀ ਗੌਰ ਨਹੀਂ ਕੀਤੀ, ਮੇਰੇ ਘਰ ਵਾਲੇ ਨੇ ਗੌਰ ਨਹੀਂ ਕੀਤੀ, ਸਾਡੇ ਮਾਤਾ ਜੀ ਘਰੇ ਸੀ। ਦੂਜੇ ਦਿਨ ਤੋਂ ਵੀ ਚੋਰੀ ਲੈ ਕੇ ਗਈ ਆ। ਲੱਖ ਰੁਪਈਆ ਅਸੀਂ ਬਿਆਨਾ ਲਿਆ ਸੀਗਾ ਤੇ ਉਹ ਕਾਗਜ਼ ਸਾਡੇ ਕੋਲੇ ਆ ਪਏ ਆ, ਤੇ ਮੇਰੇ ਬੇਟੇ ਨੂੰ ਮੈਂ ਦਿੱਤੇ ਸੀ ਗੱਡੀ ਲੈਣ ਵਾਸਤੇ। ਲੱਖ ਰੁਪਈਆ ਲੈ ਗਈ ਆ, ਪੰਜਾਹ ਹਜ਼ਾਰ ਦਾ ਸੋਨਾ ਲੈ ਗਈ ਆ ਸਾਡੇ ਕੋਲੋਂ, ਤੇ ਚਾਰ ਸੌ ਵੀਹ ਸਾਡੇ ਨਾਲ ਕਰਦੀਆਂ ਵਾ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਜਿਵੇਂ ਲੋਕਾਂ ਦੀਆਂ ਨੌਹਾਂ ਧੀਆਂ ਰਹਿੰਦੀਆਂ ਘਰ ਵਿੱਚ, ਉੱਦਾਂ ਆ ਕੇ ਰਵੇ ਤੇ ਮੇਰੇ ਪੋਤੇ ਨੂੰ ਸਾਨੂੰ ਮਿਲਾਓ। ਸਾਡੀ ਹੱਥ ਬੰਨ੍ਹ ਕੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਆ ਵੀ ਸਾਡੀ ਮਦਦ ਕਰੋ। ਸਾਡੇ ਮੇਰੇ ਬੇਟੇ ਨੇ ਐਸ ਐਸ ਪੀ ਦੇ ਦਰਖਾਸਤ ਦਿੱਤੀ ਆ, ਤਾਂ ਕੋਈ ਸੁਣਵਾਈ ਨਹੀਂ ਹਲੇ ਤੱਕ ਹੋਈ। ਸਾਡੇ ਬਹੁਤ ਵਾਰੀ ਕੁਲਵਿੰਦਰ ਕੌਰ ਮੈਡਮ ਨੇ ਵੀ ਪਹਿਲਾਂ ਫੈਸਲਾ ਕੀਤਾ ਸੀਗਾ ਤੇ ਸਾਡੀ ਬਹੁਤ, ਮੇਰੇ ਹਸਬੈਂਡ ਦੀ ਵੀ ਬਹੁਤ ਬੇਇੱਜ਼ਤੀ ਕੀਤੀ। ਦੱਸੋ, ਸਾਡੇ ਕੋਲ ਸਾਰਾ ਕੁਛ ਆ, ਅਸੀਂ ਜ਼ਮੀਨ ਵੀ ਆ ਜਿੰਨੇ ਕੁ, ਚਲੋ ਅਸੀਂ ਇਹ ਹੰਕਾਰ ਮਾਣ ਨਹੀਂ ਕਰਦੇ ਵੀ ਚਲੋ ਕਿੱਲਾ ਕੁ ਪੈਲੀ ਦਾ ਵਾ, ਸੋਹਣੀ ਬੜੀ ਕੋਠੀ ਲਈ ਆ, ਬੇਟਾ ਮੇਰਾ ਗੱਡੀ ਚਲਾਉਂਦਾ ਵਾ। ਅਸੀਂ ਮਿਡਲ ਕਲਾਸ ਚੋਂ ਆ, ਚਲੋ ਮਾਲਕ ਦੀ ਰਹਿਮਤ ਆ, ਅਸੀਂ ਆਪਦਾ ਕਰਦੇ ਹਾਂ, ਖਾਂਦੇ, ਘਰ ਗ੍ਰਸਤੀ ਤੇ ਛਾਲਾਂ ਮਾਰਦੀਆਂ ਜੀ, ਖਾਂਦੀਆਂ ਪੀਂਦੀਆਂ। ਸਾਡੇ ਘਰੇ ਕਿਸੇ ਚੀਜ਼ ਦੀ ਕਮੀ ਨਹੀਂ। ਮੈਂ ਬਹੁਤ ਵਾਰੀ ਸਮਝਾਇਆ, ਪੁੱਤ ਪੁੱਤ ਕਰਦੀ ਹਾਂ ਵੀ ਬੇਟਾ ਕੋਈ ਨਾ, ਛੋਟੇ ਛੋਟੇ ਲੜਾਈਆਂ ਝਗੜੇ ਕਿਹੜੇ ਘਰਾਂ 'ਚ ਨਹੀਂ ਹੁੰਦੇ ਗੇ? ਸਾਰੇ ਘਰਾਂ 'ਚ ਹੁੰਦੇ ਆ ਭਰਾ ਜੀ ਲੜਾਈਆਂ ਝਗੜੇ ਤਾਂ। ਤੇ ਦੇਖੋ ਅ- ਅਸਲ ਘਰਾਣੇ ਟਿਕਾਣੇ ਦੀਆਂ ਧੀਆਂ ਤਾਂ ਆਪਦੀ ਮਰਜ਼ਾਦਾ 'ਚ ਹੀ ਰਹਿੰਦੀਆਂ ਵਾ।
ਪ੍ਰਸ਼ਾਸਨ ਵੱਲੋਂ ਤੁਸੀਂ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਗਈ ਹੈ, ਕੀ ਕਾਰਵਾਈ ਕੀਤੀ ਗਈ ਹੈ ਜੀ?
ਪ੍ਰਸ਼ਾਸਨ ਨੇ ਸਾਡੀ ਕੋਈ ਹਲੇ ਮੰਗ ਸੁਣਵਾਈ ਨਹੀਂ ਹੋਈਗੀ। ਜਾਣੀ ਕਿ ਵੀ ਜਦੋਂ ਮੇਰਾ ਬੇਟਾ ਦਿਨ ਚਾਰ ਵਜੇ ਸਰਪੰਚ ਦਾ, ਇੱਥੇ ਸਾਬਕਾ ਸਰਪੰਚ ਦਾ ਬੇਟਾ ਨਾਲ, ਤੇ ਚਾਰ ਵਜੇ ਸ਼ਾਮ ਨੂੰ ਇੱਥੋਂ ਗਏ ਆ, ਕਹਿੰਦੀ ਰਾਤ ਨੂੰ ਕੁੱਟਮਾਰ ਕਰਨ ਆ ਗਿਆ ਸਾਨੂੰ, ਤੇ ਕਹਿੰਦੀ ਪਿਸਤੌਲ ਲੈ ਕੇ ਆ ਗਿਆ, ਨਜਾਇਜ਼ ਹੀ ਪਿਸਤੌਲ ਦਾ ਪਾਈ ਜਾਂਦੀ ਆ। ਤੇ ਉੱਥੇ ਸਾਡੇ ਜਗਰਾਉਂ ਦਰਖਾਸਤ ਕੀਤੀ ਸੀਗੀ ਇਹਨੇ, ਤੇ ਅਸੀਂ ਗਏ ਸੀ, ਸਾਡੇ ਮੇਰੇ ਭਰਾ ਜੀ ਨਿਹੰਗ ਸਿੰਘ ਹੋਣੀ ਨਾਲ ਗਏ ਆ। ਤੇ ਉੱਥੇ ਸਾਨੂੰ ਮਤਲਬ ਚਲੋ ਅਫਸਰ ਸਾਹਿਬਾਨਾਂ ਨੂੰ ਅਸੀਂ ਗਲਤ ਨਹੀਂ ਕਹਿੰਦੇ, ਪਰ ਉਹ ਕਿਸੇ ਗੱਲ ਤੇ ਨਹੀਂ ਆਈ, ਬੱਚਾ ਵੀ ਨਹੀਂ ਨਾਲ ਉਹਨਾਂ ਦੇ ਕਹਿਣ ਤੇ ਲੈ ਕੇ ਆਈ, ਤੇ ਸਾਨੂੰ ਨਾ ਬੱਚਾ ਮਿਲਾਉਂਦੇ ਆ ਜੀ। ਮੇਰੇ ਬੇਟੇ ਨੂੰ ਮਤਲਬ ਕਿ ਵੀ ਹਰ ਗੱਲ 'ਚ ਝੂਠਾ ਕਰਦੇ ਆ। ਉਲਟਾ ਜਦੋਂ ਫੋਨ ਤੇ ਬ- ਗੱਲ ਕੀਤੀ ਅਫਸਰ ਸਾਹਿਬਾਨ ਨੇ, ਗੁਰਪ੍ਰੀਤ ਸਿੰਘ ਜੀ ਨੇ, ਤੇ ਕਹਿੰਦੇ ਵੀ ਇਹਨੇ ਬੰਦਾ ਬਣਨਾ ਜਾਂ ਨਹੀਂ ਬਣਨਾ। ਤੇ ਬੰਦਾ ਤੂੰ ਬੰਦੇ ਦੀ ਧੀ ਬਣ, ਤੂੰ ਬਾਹਰ ਜਾ ਕੇ ਬੈਠੀ ਆ, ਚੋਰੀ ਸਾਡੇ ਸਾਰੇ ਪਰਿਵਾਰ ਤੋਂ ਚੋਰੀ ਗਈ ਆ। ਘਰੇ ਮੇਰਾ ਮਾਤਾ ਜੀ ਆ ਬਜ਼ੁਰਗ ਤੇ ਮੇਰੇ ਘਰ ਵਾਲਾ ਹੀ, ਘਰੋਂ ਚੋਰੀ ਪਹਿਲੇ ਨੰਬਰ ਤੇ ਵੀ ਚੋਰੀ, ਪਹਿਲੇ ਦਿਨ ਵੀ ਚੋਰੀ ਗਈ ਆ, ਦੂਜੇ ਦਿਨੋਂ ਵੀ ਚੋਰੀ ਸਮਾਨ ਲੈ ਕੇ ਗਈ ਆ। ਪੰਜਾਹ ਹਜ਼ਾਰ ਦਾ ਸਾਡਾ ਸੋਨਾ ਤੇ ਆ ਵੇਖੋ ਲੱਖ ਰੁਪਈਆ ਅਸੀਂ ਬਿਆਨਾ ਲਿਆ ਹੋਇਆ। ਤੇ ਗੱਡੀ ਲੈਣ ਨੂੰ ਮੇਰੇ ਬੇਟੇ ਨੂੰ ਮੈਂ ਪੈਸੇ ਫੜਾਏ ਸੀ ਵੀ ਪੁੱਤ ਗੱਡੀ ਦੇਖ ਲਾ ਕੋਈ, ਤਾਂ ਇਹਨੇ ਬਸ ਇਹਨਾਂ ਦੇ ਹਾਲਾਤ ਹੀ ਇੱਦਾਂ ਦੇ ਆ। ਪਹਿਲਾਂ ਵੀ ਸਾਡੇ ਨਾਲ ਪਰਦਿਆਂ ਤੱਕ ਨਹੀਂ ਸਾਡਾ ਭਰਾ ਜੀ ਇਹਨਾਂ ਨੇ ਕੁਛ ਛੱਡਿਆ ਘਰੇ, ਪਰਦੇ ਵੀ ਇੱਥੋਂ ਆਪਦੇ ਕਮਰੇ ਰੂਮ ਚੋਂ ਲਾਹ ਕੇ ਉੱਥੇ ਉੱਪਰ ਦੇ ਕਰਦੇ ਆ।
ਬਾਬਾ ਜੀ, ਤੁਸੀਂ ਇੱਕ ਇਹਨਾਂ ਦੇ ਪਰਿਵਾਰਕ ਮੈਂਬਰ ਹੋ, ਇਸ ਮਸਲੇ ਨੂੰ ਸੁਲਝਾਉਣ ਵਿੱਚ ਕਿਸ ਤਰ੍ਹਾਂ ਦਾ ਤੁਸੀਂ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਰਾ ਸਿੰਘ ਜੀ, ਗੱਲ ਇਹ ਆ ਵੀ ਇਹ ਆਏ ਦਿਨ ਜਿਹੜੀਆਂ ਘਟਨਾਵਾਂ ਵੇਖਣ ਨੂੰ ਸਾਨੂੰ ਮਿਲਦੀਆਂ ਤੇ ਦਾਸ ਨਿਰਮਲ ਸਿੰਘ ਜ਼ਿਲ੍ਹਾ ਜਥੇਦਾਰ ਤੇ ਸਾਡੇ ਮਹਾਂਕਾਲ ਜੀ ਸੇਵਕ ਮੋਗੇ ਤੋਂ ਤੇ ਜਿਨ੍ਹਾਂ ਦੇ ਮੌਜੂਦਾ ਮੁਖੀ ਸਿੰਘ ਸਾਹਿਬਾਨ ਸਿੰਘ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਸ੍ਰੀ ਚਮਕੌਰ ਸਾਹਿਬ ਵਾਲੇ। ਤੇ ਇਹ ਮਾਮਲਾ ਇਹ ਆ ਵੀ ਇਹ ਪਿੰਡ ਬਹੌਨਾ ਦੀ ਇੱਕ ਜਿਹੜੀ ਘਟਨਾ ਬਹੁਤ ਮੰਦਭਾਗੀ ਘਟਨਾ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇਹ ਲਵਜੀਤ ਸਿੰਘ ਦੇ ਘਰੋਂ ਜਿਹੜੀ ਕੁੜੀ ਸੀਮਾ ਹੈ, ਇੱਕ ਧਿਆੜੇ ਇਹਨਾਂ ਦੇ ਸਹੁਰੇ ਆ ਤੇ ਜ਼ਿਲ੍ਹਾ ਲੁਧਿਆਣਾ। ਇਹਦੀ ਜਿਹੜੀ ਸੱਸ ਹੈ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਜਿਹੜੀਆਂ ਗਲਤ ਗਤੀਵਿਧੀਆਂ ਹੋ ਰਹੀਆਂ ਉਹਨਾਂ ਨੂੰ ਰੋਕਣ ਦੀ ਬਜਾਏ ਤੇ ਆਪ ਵਢਾਵਾ ਦੇ ਰਹੇ ਆ। ਚਲੋ ਅਸੀਂ ਉਹਨਾਂ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੇਗੇ, ਅਸੀਂ ਬੱਚੀਆਂ ਬਾਰੇ ਕਹਿਣਾ ਚਾਹਾਂਗੇ। ਕਿਸੇ ਦੀ ਜ਼ਿੰਦਗੀ ਬਾਰੇ ਅਸੀਂ ਕੀ ਲੈਣਾ ਹੈ। ਜਿਹੜੀਆਂ ਬੱਚੀਆਂ ਨੂੰ ਇਹ ਬਾਹਰ ਭੇਜਦੀ ਆ ਦੋ ਢਾਈਆਂ ਮਹੀਨਿਆਂ ਤੇ, ਪ੍ਰਸ਼ਾਸਨ ਨੂੰ ਸਾਨੂੰ ਇਹੀ ਬੇਨਤੀ ਆ ਪ੍ਰਸ਼ਾਸਨ ਅੱਗੇ ਵੀ ਸਾਨੂੰ ਇਹਦਾ ਜਿਹੜਾ ਰਿਜ਼ਲਟ ਕੱਢ ਕੇ ਦਿੱਤਾ ਜਾਵੇ ਵੀ ਦੋ ਮਹੀਨਿਆਂ ਤੇ ਬਾਹਰ ਜਾ ਕੇ ਕੀ ਬਣਦਾ। ਠੀਕ ਹੈ ਜੀ, ਉੱਥੋਂ ਕੀ ਕਮਾ ਕੇ ਲਿਆਉਂਦੀਆਂ ਦੋ ਮਹੀਨਿਆਂ ਦੇ ਵਿੱਚ। ਲੋਕ ਸਾਲ ਸਾਲ ਲਾ ਆਉਂਦੇ, ਦੋ ਦੋ ਤਿੰਨ ਤਿੰਨ ਸਾਲ ਲਾ ਆਉਂਦੇ ਆ, ਫਿਰ ਵੀ ਨਹੀਂ ਕੁਛ ਬਣਦਾ। ਤੇ ਇੱਕ ਬੱਚੀਆਂ ਦੋ ਮਹੀਨੇ ਬਾਹਰ ਜਾ ਕੇ ਤੇ ਉੱਥੋਂ ਕੀ ਕਮਾਈ ਕਰਕੇ ਲਿਆਉਂਦੀਆਂ ਜੀ। ਸਾਡੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਦਾ ਜਿਹੜਾ ਸਿੱਟਾ ਕੱਢਿਆ ਜਾਵੇ। ਮਾਨਯੋਗ ਐਸ ਐਸ ਪੀ ਸਾਹਿਬ ਉਹਨਾਂ ਨੂੰ ਇਹਨਾਂ ਨੇ ਦਰਖਾਸਤ ਦਿੱਤੀ ਹੋਈ ਆ ਤੇ ਉਹ ਗਈ ਆ ਮਹਿਣੇ ਥਾਣੇ। ਠੀਕ ਹੈ ਜੀ, ਮਹਿਣੇ ਥਾਣੇ ਵਾਲਿਆਂ ਨੇ ਹਜੇ ਤੱਕ ਆਪਾਂ ਨੂੰ ਕੋਈ ਮਤਲਬ ਵੀ ਫੋਨ ਨਹੀਂ ਲਾਇਆ ਗਾ। ਅੱਜ ਦਸ ਦਿਨ ਹੋ ਗਏ ਆ, ਇਹਨਾਂ ਕੋਲੇ ਕੋਈ ਵੀ ਕਾਰਵਾਈ ਦੀ ਹਜੇ ਮਤਲਬ ਵੀ ਰਿਜ਼ਲਟ ਨਹੀਂ ਪਹੁੰਚਿਆ ਗਾ। ਤੇ ਸਾਡੀ ਪ੍ਰਸ਼ਾਸਨ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜਾ ਇਹਦਾ ਨਤੀਜੇ ਤੇ ਪਹੁੰਚ ਕੇ ਤੇ ਇਹਨਾਂ ਦਾ ਜਿਹੜਾ ਘਰ ਆ ਵਸਾਇਆ ਜਾਵੇ। ਅਸੀਂ ਘਰ ਵਸਾਉਣ ਦੀ ਮੰਗ ਕਰਦੇ ਹਾਂ, ਨਾ ਕਿ ਅਸੀਂ ਕੋਈ ਤੋੜਨ ਦੀ ਮੰਗ ਕਰਦੇ ਹਾਂ। ਤੇ ਜਿਹੜੀ ਕੁੜੀ ਦੀ ਮਾਤਾ ਏ, ਕੀ ਨਾਮ, ਕਮਲਜੀਤ ਕੌਰ, ਤੇ ਉਸ ਭੈਣ ਨੂੰ ਵੀ ਇੱਕ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਭੈਣੇ, ਬੱਚੀਆਂ ਦਾ ਘਰ ਆ ਜਿਹੜਾ ਵਸਾਇਆ ਜਾਂਦਾ, ਜਦ ਕਿ ਬੱਚੀਆਂ ਦੇ ਪਰਿਵਾਰ ਜਿਹੜੇ ਆ ਉਹ ਘਰ ਤੋੜਦੇ ਨਹੀਂਗੇ। ਤੇ ਪਰ ਇੱਥੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਵੀ ਜਿਹੜੀ ਕਮਲਜੀਤ ਕੌਰ ਆ ਭੈਣ, ਉਹ ਆਪਣੀ ਬੱਚੀ ਦਾ ਘਰ ਆਪ ਹੀ ਖਰਾਬ ਕਰ ਰਹੀ ਆ, ਇੱਕ ਦਾ ਨਹੀਂ ਕਰ ਰਹੀ, ਜਿਹੜੀਆਂ ਦੂਜੀਆਂ ਬੱਚੀਆਂ ਉਹਦੀਆਂ ਉਹ ਵੀ ਬਾਹਰ ਭੇਜੀਆਂ ਹੋਈਆਂ ਵਾਂ। ਤੇ ਇਹਦਾ ਜੇ ਰਿਜ਼ਲਟ ਨਿਕਲ ਆਇਆ ਤਾਂ ਬਹੁਤ ਮਾੜਾ ਨਿਕਲੂਗਾ ਜੀ, ਕਿਉਂਕਿ ਗਲਤ ਗਤੀਵਿਧੀਆਂ ਨੂੰ ਬੜਾਵਾ ਦੇਣਾ ਆਪਾਂ ਕਾਨੂੰਨ ਦੇ ਦਾਇਰੇ 'ਚ ਵੀ ਗਲਤ ਆ ਇਸ ਚੀਜ਼ ਦੇ ਵਿੱਚ। ਤੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹਨੂੰ ਬਾਹਰੋਂ ਮੰਗਵਾਇਆ ਜਾਵੇ। ਤੇ ਦੂਸਰੀ ਬੇਨਤੀ ਇਹ ਆ, ਜਿਹੜੀ ਬਹੁਤ ਵੱਡੀ ਇੱਕ ਦੋ ਸਾਲ ਦਾ ਜਿਹੜਾ ਬੱਚਾ ਇਹਨਾਂ ਦਾ ਨਿਸ਼ਾਨ ਸਿੰਘ, ਕੀ ਫਤਿਹ ਸਿੰਘ, ਫਤਿਹਵੀਰ ਸਿੰਘ, ਦੋ ਸਾਲ ਦਾ ਇਹਦਾ ਬੱਚਾ ਹੈ ਫਤਿਹਵੀਰ ਸਿੰਘ। ਤੇ ਇਹ ਵੀ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਪਰਿਵਾਰ ਤੋਂ ਵਿਛੋੜਿਆ ਗਿਆ ਏ, ਮਾਂ ਤੋਂ ਵੀ ਵਿਛੋੜਿਆ ਗਿਆ ਏ ਤੇ ਇਸ ਪਰਿਵਾਰ ਤੋਂ ਵੀ ਵਿਛੋੜਿਆ ਗਿਆ, ਤੇ ਉਹਨੂੰ ਜਿਹੜੀ ਭੈਣ ਕਮਲਜੀਤ ਕੌਰ ਆ, ਇਹਨਾਂ ਦੀ ਸੱਸ ਆ ਜਿਹੜੀ, ਉਹ ਰੱਖੀ ਫਿਰਦੀ ਆ ਆਪਦੇ ਕੋਲੇ, ਜਦ ਕਿ ਉਹਦਾ ਹੱਕ ਨਹੀਂ ਬਣਦਾ ਗਾ ਰੱਖਣ ਦਾ। ਮਾਤਾ ਪਿਤਾ ਚੋਂ ਦੋ ਸਾਲ ਦੇ ਬੱਚੇ ਦਾ ਵਿਛੋੜਾ ਪਾ ਕੇ ਬਹੁਤ ਗਲਤ ਕਰ ਰਹੀ ਹੈ ਇਹ ਕੰਮ। ਤੇ ਕੁੜੀ ਨੂੰ ਕਿੱਥੇ ਭੇਜਿਆ ਹੋਇਆ ਵਾ ਉਹਨਾਂ ਨੇ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਤੂੰ ਕੁੜੀ ਨੂੰ ਕਿਹੜੇ ਬੇਸ ਤੇ ਭੇਜਿਆ, ਫਿਰ ਕੀ ਤੂੰ ਭੇਜਿਆ ਤੇ ਕੀ ਤੂੰ ਸਹੁਰੇ ਪਰਿਵਾਰ ਦੀ ਸਹਿਮਤੀ ਨਾਲ ਭੇਜਿਆ? ਸਹੁਰੇ ਪਰਿਵਾਰ ਦੀ ਸਹਿਮਤੀ ਨਾਲ ਨਹੀਂ ਭੇਜਿਆ, ਇੱਥੋਂ ਚੋਰੀ ਸੱਦੀ ਗਈ ਆ, ਚੋਰੀ ਸੱਦ ਕੇ ਤੇ ਚੋਰੀ ਉਹਨੂੰ ਚੜਾਇਆ ਗਿਆ ਜੀ। ਇਹ ਵਿਚਾਰਾ ਪਰਿਵਾਰ ਆ ਜਿਹੜਾ ਤਰਲੇ ਮਿੰਨਤਾਂ ਕੱਢਦਾ ਫਿਰਦਾ, ਕਿਤੇ ਤਾਂ ਸਾਡੇ ਕੋਲੇ ਪਹੁੰਚਦੇ ਆ ਜਥੇਬੰਦੀ ਕੋਲੇ, ਨਿਹੰਗਾਂ ਸਿੰਘਾਂ ਕੋਲੇ, ਕਿਤੇ ਪ੍ਰਸ਼ਾਸਨ ਕੋਲੇ ਪਹੁੰਚਦੇ ਆ, ਇਹਨਾਂ ਦੀ ਕੋਈ ਸੁਣਵਾਈ ਹੈ ਨਹੀਂ ਗੀ, ਕੋਈ ਪੁੱਛਣ ਵਾਲਾ ਹੈ ਨਹੀਂ। ਪਰ ਹੁਣ ਸਾਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਚਲੋ ਇਹਨਾਂ ਨੇ ਮਾਣਯੋਗ ਐਸ ਐਸ ਪੀ ਸਾਹਿਬ ਦੇ ਦਰਖਾਸਤ ਦਿੱਤੀ ਆ, ਤੇ ਸਾਨੂੰ ਪੂਰਨ ਭਰੋਸਾ ਏ ਪ੍ਰਸ਼ਾਸਨ ਤੇ ਵੀ ਇਹਨਾਂ ਦੀ ਜਿਹੜੀ ਆ ਇਨਸਾਫ ਆ ਇਹਨਾਂ ਨੂੰ ਦਿਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।